ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਜਿਵੇਂ ਆਪਾਂ ਕੱਲ੍ਹ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਕਿਰਪਾ ਸਦਕਾ ਮਹਾਰਾਜ ਜੀਆਂ ਦੇ ਦਿੱਤੇ ਹੋਏ ਨਾਮ ਦੀ ਮਹਿਮਾ ਕਰੀ ਹੈ ਕਿ ਵਾਹਿਗੁਰੂ ਮੰਤਰ, ਵਾਹਿਗੁਰੂ ਜਪਣ ਦੇ ਨਾਲ ਕੀ ਕੁਛ ਪ੍ਰਾਪਤ ਹੁੰਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਿਹੜਾ ਹਰੀ ਦਾ ਸਿਮਰਨ ਕਰਦਾ ਹੈ, ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਉਹਨੂੰ ਕੀ ਕੁਛ ਪ੍ਰਾਪਤ ਹੁੰਦਾ, ਉਹਦੇ ਬਾਰੇ ਆਪਾਂ ਵਿਚਾਰ ਕਰ ਰਹੇ ਹਾਂ। ਅੱਜ ਵੀ ਖਾਲਸਾ ਜੀ ਉਹੀ ਵਿਚਾਰ ਜਾਰੀ ਰੱਖਾਂਗੇ, ਕਿਉਂਕਿ ਮਹਾਰਾਜ ਜੀਆਂ ਦੇ ਨਾਮ ਦੀ ਕੋਈ ਮਹਿਮਾ ਕਰ ਹੀ ਨਹੀਂ ਸਕਦਾ, ਕੀਤੀ ਨਹੀਂ ਜਾ ਸਕਦੀ, ਨਾ ਕੋਈ ਸਿਮਰਨ ਕਰਨ ਵਾਲਿਆਂ ਦੀ ਮਹਿਮਾ ਕਰ ਸਕਦਾ ਹੈ। ਸੋ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀਆਂ ਨੇ ਜੋ ਖਾਲਸਾ ਜੀ ਸਾਡੀ ਝੋਲੀ ਵਿੱਚ ਪਾ ਦਿੱਤਾ ਹੈ, ਲੋਕਾਈ ਨੂੰ ਗੁਰਮੰਤਰ ਦਿੱਤਾ ਹੈ, ਉਹਦੀ ਮਹਿਮਾ ਕੋਈ ਕਰ ਨਹੀਂ ਸਕਦਾ। ਪਰ ਤੁੱਛ ਬੁੱਧੀ ਜਿੰਨੀ ਵੀ ਮਹਾਰਾਜ ਨੇ ਬੁੱਧੀ ਬਖਸ਼ੀ ਹੈ, ਬਲ ਬਖਸ਼ਿਆ ਹੈ, ਉਹਦੇ ਨਾਲ ਖਾਲਸਾ ਜੀ ਹਰੀ ਜਸ ਕਰਨਾ ਚਾਹੀਦਾ, ਕਿਉਂਕਿ ਵਾਹਿਗੁਰੂ ਜੀ ਦਾ ਜਸ ਗਾਉਣ ਦੇ ਨਾਲ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਭਗਤ ਵਛਲ ਕਰੁਣਾ ਨਿਧਾਨ ਦਾਤਾਰ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਖਾਲਸਾ ਜੀ ਇਸ ਸੰਸਾਰ ਵਿੱਚ, ਇਹ ਜਗਤ ਵਿੱਚ ਸੁੱਖ ਹੀ ਸੁੱਖ ਹਨ। ਸੋ ਮਹਾਰਾਜ ਜੀਆਂ ਨੇ ਕਿਰਪਾ ਕੀਤੀ। ਆਪਾਂ ਕੱਲ੍ਹ ਵੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਜੋ ਮਹਿਮਾ ਮਹਾਰਾਜ ਦੀ ਕਿਰਪਾ ਨਾਲ ਕਰੀ ਸੀ, ਤੇ ਹੁਣ ਇੱਕ ਬੇਨਤੀ ਹੋਰ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਾਨੂੰ ਇਹ ਗੁਰਮੰਤਰ ਦਿੱਤਾ ਹੈ, ਜਿਸ ਮੰਤਰ ਨੂੰ ਜਪ ਕੇ ਖਾਲਸਾ ਜੀ ਸੁੱਖ ਪ੍ਰਾਪਤ ਹੁੰਦੇ ਆ, ਕਲਿਆਣ ਹੁੰਦੀ ਹੈ। ਐਸੇ ਸਤਿਗੁਰਾਂ ਦਾ ਕੱਲ੍ਹ ਨੂੰ ਖਾਲਸਾ ਜੀ ਪ੍ਰਕਾਸ਼ ਦਿਹਾੜਾ ਵੀ ਹੈ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਅੰਮ੍ਰਿਤ ਵੇਲੇ ਜਾਗੀਏ, ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਵਾਹਿਗੁਰੂ ਮੰਤਰ ਦਾ ਜਾਪ ਅਭਿਆਸ ਕਰੀਏ, ਵਾਹਿਗੁਰੂ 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 ਜਪੀਏ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰੀਏ। ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕੋਈ ਕਰ ਸਕਦਾ ਦਿਨ ਵਿੱਚ ਉਹ ਕਰ ਲਵੇ, ਕੋਈ ਚੌਪਈ ਸਾਹਿਬ ਦੇ ਪਾਠ ਕਰ ਸਕਦਾ ਉਹ ਕਰ ਲਵੇ, ਕੋਈ ਗੁਰ ਮੰਤਰ ਦਾ ਅਭਿਆਸ ਕਰਨਾ ਚਾਹੁੰਦਾ ਉਹ ਕਰ ਲਵੇ, ਕੋਈ ਖਾਲਸਾ ਜੀ ਮੂਲ ਮੰਤਰ ਦਾ ਅਭਿਆਸ ਕਰਨਾ ਚਾਹੁੰਦਾ ਤੇ ਉਹ ਕਰ ਲਵੇ। ਕੁਛ ਵੀ ਹੈ ਕਿਸੇ ਪ੍ਰਕਾਰ ਜੇ ਕੋਈ ਸੇਵਾ ਕਰਨ ਵਾਲਾ ਹੈ ਉਹ ਗੁਰੂ ਘਰ ਜਾ ਕੇ ਸੇਵਾ ਕਰ ਲਵੇ। ਗੁਰੂ ਨਾਨਕ ਸਾਹਿਬ ਜੀ ਦੀ ਖੁਸ਼ੀ ਲੈਣ ਵਾਸਤੇ ਆਪਾਂ ਕੱਲ੍ਹ ਨੂੰ ਕੁਛ ਨਾ ਕੁਛ ਮਹਾਰਾਜ ਦੀ ਕਿਰਪਾ ਸਦਕਾ ਕਰੀਏ, ਕੋਈ ਨਾਮ ਜਪੀਏ, ਕੋਈ ਅਭਿਆਸ ਕਰੀਏ।
ਤੇ ਖਾਲਸਾ ਜੀ ਫਿਰ ਅੰਮ੍ਰਿਤ ਵੇਲੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਜਾਈਏ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸਰੂਪ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਦੀਆਂ ਖੁਸ਼ੀਆਂ ਫਿਰ ਮਿਲਣਗੀਆਂ। ਆਓ ਵਿਚਾਰ ਕਰੀਏ। ਮਹਾਰਾਜ ਕਹਿੰਦੇ ਹਨ, ਜਿਹੜਾ ਗੁਰੂ ਕਾ ਸਿਮਰਨ ਕਰਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਖਾਲਸਾ ਜੀ ਇਹ ਸਾਰੇ ਜਗਤ ਵਿੱਚ ਨਾ ਨੌ ਨਿੱਧੀਆਂ ਦੇ ਖਜ਼ਾਨੇ ਹਨ, ਰਿੱਧੀਆਂ ਸਿੱਧੀਆਂ ਵਾਲੇ, ਜਿਹਦੇ ਵਿੱਚ ਬਹੁਤ ਕੁਛ ਆ ਜਾਂਦਾ ਹੈ। ਜਿਹੜਾ ਕੁਬੇਰ ਦੇਵਤਾ ਹੈ, ਕਹਿੰਦੇ ਉਹਦੇ ਕੋਲੇ ਖਜ਼ਾਨਾ ਹੈ, ਮਾਇਆ ਦਾ ਖਜ਼ਾਨਾ, ਤੇ ਸਾਰੇ ਜਗਤ ਦਾ ਜੋ ਧਨ ਪਦਾਰਥ ਹੈ। ਫਿਰ ਖਾਲਸਾ ਜੀ ਮਾਨਸਿਕ ਜਿਹੜੀਆਂ ਬੰਦੇ ਦੇ ਅੰਦਰ ਜਿਹੜੀ ਖੇਡ ਹੈ, ਮਾਨਸਿਕ ਜਿਹੜੀ ਹੈ ਉਹਦੀ ਤਾਕਤ, ਉਹ ਵੀ ਖਾਲਸਾ ਜੀ ਇਹਦੇ ਵਿੱਚ ਆ ਜਾਂਦੀ ਹੈ। ਹੋਰ ਕਈ ਪ੍ਰਕਾਰ ਦੀਆਂ ਜਿਹੜੀਆਂ ਖਾਲਸਾ ਜੀ ਆਮ ਤੌਰ 'ਤੇ 8 ਪ੍ਰਸਿੱਧ ਹਨ। ਤੇ ਇਹ ਜਿੱਦਾਂ ਭਗਤ ਸਾਹਿਬ ਜੀ ਵੀ ਲਿਖਦੇ ਆ, ਤੇ ਜਿਵੇਂ ਭਗਵਾਨ ਰਾਮਚੰਦਰ ਜੀ ਹੁਣੀ ਵੀ 14 ਕਲਾ ਸੀ ਉਹਨਾਂ ਦੇ ਅੰਦਰ, 14 ਸ਼ਕਤੀਆਂ। ਤੇ ਫਿਰ ਖਾਲਸਾ ਜੀ ਭਗਵਾਨ ਕ੍ਰਿਸ਼ਨ ਜੀ ਜਿਹੜੇ ਸਨ ਉਹ 16 ਕਲਾ ਸਨ, 16 ਸਿੱਧੀਆਂ, 16 ਸ਼ਕਤੀਆਂ। ਇਸੇ ਪ੍ਰਕਾਰ ਅਨਕ ਅਨਕ ਕਲਾ ਲੈ ਠਾਕੁਰ ਚੜ੍ਹਿਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕੋਲੇ ਤੇ ਕੋਈ ਗਿਣਤੀ ਨਹੀਂ, ਐਸੀਆਂ ਕਲਾਂ ਦੇ ਮਾਲਕ ਪਰਮੇਸ਼ਰ ਵਾਹਿਗੁਰੂ ਜੀ ਦਾ ਰੂਪ ਜੋ ਪ੍ਰਗਟ ਹੋਏ ਹਨ। ਕਹਿੰਦੇ ਜਿਹੜਾ ਸਿਮਰਨ ਕਰਦਾ ਹੈ ਨਾ, ਵਾਹਿਗੁਰੂ ਵਾਹਿਗੁਰੂ ਆਪਣੀ ਰਸਨਾ ਦੇ ਨਾਲ ਗਾਉਂਦਾ, ਉਹਦੇ ਕੋਲੇ ਸਾਰੇ ਖਜ਼ਾਨੇ ਜੋ ਜਗਤ ਦੇ ਹਨ ਉਹਦੇ ਪ੍ਰਾਪਤ ਹੋ ਜਾਂਦੇ। ਉਹਨੂੰ ਰਿੱਧੀਆਂ ਸਿੱਧੀਆਂ ਖਾਲਸਾ ਜੀ ਨਿੱਧੀਆਂ ਪ੍ਰਾਪਤ ਹੋ ਜਾਂਦੀਆਂ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਜਿਹੜਾ ਖਾਲਸਾ ਜੀ ਅਸਲੀਅਤ ਹੈ, ਤਤ ਗਿਆਨ ਹੈ ਜਗਤ ਦਾ ਮੂਲ, ਉਹ ਗਿਆਨ ਜਿਹੜਾ ਪ੍ਰਾਪਤ ਹੋ ਜਾਂਦਾ। ਧਿਆਨ ਸੁਰਤੀ ਵਿੱਚ ਟਿਕਾਓ ਆਉਣ ਲੱਗ ਪੈਂਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸੁਰਤ ਟਿਕਣ ਲੱਗ ਪੈਂਦੀ ਹੈ। ਤੇ ਖਾਲਸਾ ਜੀ ਜੋ ਬੁੱਧ ਹੈ, ਭਾਵ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਸਮਝਣ ਵਾਲੀ, ਜਾਣਨ ਵਾਲੀ, ਧਿਆਉਣ ਵਾਲੀ ਬੁੱਧ ਪ੍ਰਾਪਤ ਹੋ ਜਾਂਦੀ ਹੈ ਸਿਮਰਨ ਕਰਨ ਵਾਲੇ ਨੂੰ। ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਜਿਹੜਾ ਖਾਲਸਾ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਦੁਨੀਆ ਦੇ ਲੋਕ ਜਾਂ ਦੁਨੀਆ ਦੇ ਰਿਸ਼ੀ ਮੁਨੀ ਜੋ ਜਪ ਤਪ ਕਰਦੇ ਹਨ ਖਾਲਸਾ ਜੀ, ਪੂਜਾ ਅਰਚਨਾ ਕਰਦੇ ਆ, ਉਹ ਸਾਰਾ ਕੁਝ ਹੀ ਉਹ ਫਲ ਉਹਨੂੰ ਪ੍ਰਾਪਤ ਹੋ ਜਾਂਦਾ ਜਿਹੜਾ ਸਿਮਰਨ ਕਰਦਾ ਹੈ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਖਾਲਸਾ ਜੀ ਦੂਜਾ ਭਾਵ ਕੀ ਹੈ? ਜਿਹੜਾ ਵਾਹਿਗੁਰੂ ਜੀ ਨੂੰ ਵਿਛੋੜੇ। ਵਾਹਿਗੁਰੂ ਤੇ ਇੱਕ ਹੈ, ਤੇ ਜਿਹੜਾ ਦੂਜਾ ਹੋਊਗਾ ਉਹ ਖਾਲਸਾ ਜੀ ਵਾਹਿਗੁਰੂ ਜੀ ਨਾਲੋਂ ਵਿਛੋੜਾ ਪਾਉਣ ਵਾਲਾ ਹੋਵੇਗਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਵੀ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ ਬਿਨਸੈ ਦੂਜਾ, ਜਿਹੜਾ ਦੂਜਾ ਕੋਈ ਹੁੰਦਾ ਹੈ, ਦੂਜੀ ਕੋਈ ਹਸਤੀ ਹੁੰਦੀ ਹੈ, ਉਹ ਖਾਲਸਾ ਜੀ ਖਿਆਲ ਵਿੱਚ ਨਹੀਂ ਆਉਂਦੀ ਕੋਈ ਵੀ ਸ਼ਕਤੀ, ਰੱਬ ਹੀ ਖਿਆਲ ਵਿੱਚ ਰਹਿੰਦਾ ਹੈ। ਪ੍ਰਭ ਕੈ ਸਿਮਰਨ ਤੀਰਥ ਇਸਨਾਨੀ। ਕਹਿੰਦੇ ਜਿਹੜਾ ਵਾਹਿਗੁਰੂ ਵਾਹਿਗੁਰੂ ਜਪਣ ਵਾਲਾ ਹੈ ਉਹਨੂੰ 68 ਤੀਰਥਾਂ ਦਾ ਖਾਲਸਾ ਜੀ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ। ਉਹਨੂੰ ਸਾਰੇ ਤੀਰਥਾਂ ਦਾ ਇਸ਼ਨਾਨ ਹੈ ਉਹ ਫਲ ਪ੍ਰਾਪਤ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਦਰਗਾਹ ਮਾਨੀ।
ਜਿਹੜਾ ਸਿਮਰਨ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਉਹ ਫਿਰ ਖਾਲਸਾ ਜੀ ਪਰਮੇਸ਼ਰ ਦੀ ਦਰਗਾਹ ਵਿੱਚ ਇੱਜ਼ਤ ਪਾਉਂਦਾ ਹੈ। ਉਹ ਮਾਨੀ ਭਾਵ ਮਾਣ ਵਾਲਾ ਹੋ ਜਾਂਦਾ, ਇੱਜ਼ਤ ਵਾਲਾ ਹੋ ਜਾਂਦਾ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਕਹਿੰਦੇ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ ਨਾ, ਜਿਵੇਂ ਕਈ ਵਾਰ ਸੰਸਾਰ ਦੇ ਲੋਕ ਕਹਿੰਦੇ ਆ ਵੀ ਸੰਸਾਰ ਵਿੱਚ ਇੰਨਾ ਬੁਰਾ ਹੋ ਰਿਹਾ ਵੀ ਆ ਇੰਨੇ ਇੰਨੇ ਸਾਧ ਬੈਠੇ ਆ, ਇੰਨੇ ਇੰਨੇ ਬਾਬੇ ਬੈਠੇ ਆ, ਇਹ ਕਿਉਂ ਨਹੀਂ ਸੁੱਖ ਵਰਤਾਉਂਦੇ ਜੇ ਇਹਨਾਂ ਕੋਲ ਸ਼ਕਤੀਆਂ ਨੇ? ਤੇ ਖਾਲਸਾ ਜੀ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਨਾ, ਉਹ ਵਾਹਿਗੁਰੂ ਜੀ ਵੱਲੋਂ ਕੀਤੀ ਜਾ ਰਹੀ ਕਾਰ ਵਿੱਚ ਖਾਲਸਾ ਜੀ ਦਖਲ ਅੰਦਾਜ਼ੀ ਨਹੀਂ ਕਰਦਾ। ਜੋ ਰੱਬ ਕਰ ਰਿਹਾ, ਜੋ ਹੋ ਰਿਹਾ, ਉਹਦੇ ਵਿੱਚ ਹੀ ਭਲਾ ਮਨਾਉਂਦਾ ਵੀ ਵਾਹਿਗੁਰੂ ਜਾਣਦੇ ਨੇ ਜੋ ਉਹਨਾਂ ਨੇ ਕਰਨਾ। ਉਹ ਸਾਰੇ ਕੀਤੇ ਹੋਏ ਕਾਰਜਾਂ ਵਿੱਚ ਇਹੀ ਕਹਿੰਦਾ ਵੀ ਭਲਾ ਹੀ ਹੋ ਰਿਹਾ, ਭਲਾ ਹੀ ਹੋ ਰਿਹਾ ਸਾਰਿਆਂ ਦਾ। ਸੋ ਇਹੋ ਜਿਹੀ ਬਿਰਤੀ ਪ੍ਰਾਪਤ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਸੋ ਫਲ ਫਲਾ। ਖਾਲਸਾ ਜੀ ਜਿਹੜਾ ਮਨੁੱਖ ਦਾ ਸਭ ਤੋਂ ਵੱਡਾ ਜਿਹੜਾ ਉੱਚਾ ਸੁੱਚਾ ਮਨੋਰਥ ਹੈ, ਉਹ ਇਹੀ ਹੈ ਕਿ ਜਨਮ ਸਫਲਾ ਹੋ ਜਾਵੇ। ਤੇ ਵਾਹਿਗੁਰੂ ਵਾਹਿਗੁਰੂ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਖਾਲਸਾ ਜੀ ਉਹ ਮਨੋਰਥ ਪੂਰਾ ਹੋ ਜਾਂਦਾ ਹੈ। ਤੇ ਮਹਾਰਾਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸੇ ਸਿਮਰਹਿ ਜਿਨ ਆਪ ਸਿਮਰਾਏ। ਕਹਿੰਦੇ ਪਰ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਜੇ ਕਿਸੇ ਨੂੰ ਪ੍ਰੇਰੇ ਤੇ ਉਹੀ ਸਿਮਰਨ ਕਰ ਸਕਦਾ, ਹਰ ਕੋਈ ਨਹੀਂ ਕਰ ਸਕਦਾ। ਜਿਹਦੇ ਉੱਤੇ ਵਾਹਿਗੁਰੂ ਕਿਰਪਾ ਕਰਨ, ਉਹ ਫਿਰ ਖਾਲਸਾ ਜੀ ਸੇਵਾ ਸਿਮਰਨ ਵਿੱਚ ਲੱਗਦਾ। ਤੇ ਪਰ ਹੁਣ ਇੱਥੇ ਜੇ ਕੋਈ ਸੋਚ ਲੇ ਵੀ ਸਾਡੇ ਤੇ ਰੱਬ ਨੇ ਕਿਰਪਾ ਹੀ ਨਹੀਂ ਕੀਤੀ ਤੇ ਅਸੀਂ ਕਿੱਦਾਂ ਜਪਾਂਗੇ, ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਆਪਾਂ ਨੂੰ ਇੱਕ ਕਦਮ ਪੁੱਟਣਾ ਹੀ ਪਵੇਗਾ। ਜੇ ਕੋਈ ਕਵੇ ਵੀ ਮੈਂ ਕਦਮ ਵੀ ਕੋਈ ਨਹੀਂ ਪੁੱਟਣਾ ਤੇ ਮੈਨੂੰ ਸੁੱਖ ਵੀ ਮਿਲ ਜਾਣੇ, ਇੱਦਾਂ ਨਹੀਂ ਹੋਣਾ। ਇੱਕ ਕਦਮ ਤੇ ਪੁੱਟਣਾ ਹੀ ਪਵੇਗਾ। ਕਦਮ ਪੁੱਟਾਂਗੇ ਤੇ ਫਿਰ ਰੱਬ ਸਾਡੇ ਵੱਲ ਨੂੰ ਆਵੇਗਾ। ਮੁਖੋਂ ਰਸਨਾ ਤੋਂ ਵਾਹਿਗੁਰੂ ਕਵਾਂਗੇ, ਫਿਰ ਵਾਹਿਗੁਰੂ ਕਿਰਪਾ ਕਰਕੇ ਸਾਡੇ ਕੋਲੋਂ ਹੋਰ ਜਪਾਵੇਗਾ। ਸੇ ਸਿਮਰੇ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਮਹਾਰਾਜ ਕਹਿੰਦੇ ਮੈਂ ਜਿਹੜੇ ਸਿਮਰਨ ਕਰਦੇ ਹਨ ਉਹਨਾਂ ਦੇ ਪੈਰਾਂ ਨੂੰ ਨਮਸਕਾਰ ਕਰਦਾ ਹਾਂ, ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਮੱਥੇ ਨੂੰ ਲਾਉਂਦਾ ਹਾਂ ਜਿਹੜੇ ਸਿਮਰਨ ਕਰਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਐਡੀ ਨਿਮਰਤਾ ਹੈ ਖਾਲਸਾ ਜੀ, ਨਿਮਰਤਾ ਦੇ ਪੁੰਜ ਹਨ ਸਤਿਗੁਰੂ ਜੀ। ਤੇ ਮਹਾਰਾਜ ਜੀਆਂ ਨੇ ਤੇ ਬਾਣੀ ਰਚਨ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਤੋਂ ਖਾਲਸਾ ਜੀ ਪਹਿਲਾਂ ਹੀ ਬਚਨ ਕਰ ਦਿੱਤੇ ਕਿ ਜਿਹੜਾ ਸਿਮਰਨ ਕਰੂਗਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਖਾਲਸਾ ਜੀ ਜਿਹੜਾ ਸਿਮਰਨ ਕਰੇਗਾ ਉਹਦੇ ਕਲ ਭਾਵ ਝਗੜੇ ਝਮੇਲੇ, ਕਲੇਸ਼ ਭਾਵ ਕਲਾ ਘਰ ਵਿੱਚ ਖਾਲਸਾ ਜੀ ਲੜਾਈ ਝਗੜਾ, ਕਹਿੰਦੇ ਤਨ ਉੱਤੋਂ ਸਾਰੇ ਹੀ ਮਿਟ ਜਾਣਗੇ ਜੇ ਕੋਈ ਸਿਮਰਨ ਕਰ ਲਵੇ। ਜੇ ਕੋਈ ਅਕਾਲ ਪੁਰਖ ਦਾ ਨਾਮ ਸਿਮਰੇ, ਉਹਦੇ ਖਾਲਸਾ ਜੀ ਸਾਰੇ ਝਗੜੇ ਝਮੇਲੇ, ਕਲਾ ਕਲੇਸ਼, ਚਿੰਤਾ ਝੋਰਾ, ਉਹਦੇ ਤਨ ਦੇ ਰੋਗ ਸਭ ਦੂਰ ਹੋ ਜਾਣਗੇ ਜੇ ਕੋਈ ਸਿਮਰਨ ਕਰੇਗਾ। ਤੇ ਪਰ ਖਾਲਸਾ ਜੀ ਆਪਾਂ ਨੂੰ ਇੰਨਾ ਕੁਛ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਮਹਾਰਾਜ ਦਾ ਸਿਮਰਨ ਨਹੀਂ ਕਰਦੇ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਦਾ ਹੀ ਸੁੱਖ ਦੇਣ ਵਾਲਾ ਵਾਹਿਗੁਰੂ ਜੀ ਦਾ ਨਾਮ ਹੈ।
ਤੇ ਆਪਾਂ ਦੇ ਅੱਗੇ ਵੀ ਬਾਣੀ ਵਿੱਚੋਂ ਬਚਨ ਬੋਲਦੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਵਿੱਚ ਕਹਿੰਦੇ ਹਨ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਹੜੇ ਬਾਣੀ ਸੁਣਦੇ ਹਨ ਸੱਚੀ, ਕੰਨਾਂ ਦੇ ਨਾਲ ਸਰਵਣ ਕਰਦੇ ਹਨ, ਖਾਲਸਾ ਜੀ ਦੁੱਖ ਰੋਗ ਝੋਰੇ ਸੰਤਾਪ ਸਭ ਦੂਰ ਹੋ ਜਾਂਦੇ, ਜਿਹੜਾ ਕੋਈ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਤੇ ਕਿਰਪਾ ਕਰਕੇ ਖਾਲਸਾ ਜੀ ਸਾਨੂੰ ਬਹੁਤ ਕੁਝ ਬਖਸ਼ਦੇ ਆ, ਪਰ ਸਾਨੂੰ ਲੈਣਾ ਨਾ ਆਵੇ ਤੇ ਫਿਰ ਸਾਡੀ ਘਾਟ ਹੈ, ਉਹਦੇ ਵਿੱਚ ਕਿਸੇ ਦਾ ਕੀ ਕਸੂਰ ਹੈ। ਮਹਾਰਾਜ ਨੇ ਸਾਡੇ ਉੱਤੇ ਬੜੀ ਦਇਆ ਕੀਤੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬੇਅੰਤ ਕਿਰਪਾ ਕੀਤੀ, ਜਿਸ ਕਿਰਪਾ ਦੇ ਸਦਕਾ ਖਾਲਸਾ ਜੀ ਆਪਾਂ ਸੁਖੀ ਵਸਦੇ ਹਾਂ। ਤੇ ਜੇ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਕਰਾਂਗੇ ਫਿਰ ਅਸੀਂ ਸੁਖੀ ਨਹੀਂ ਵਸ ਸਕਦੇ, ਕਿਉਂਕਿ ਜਿੱਥੇ ਨਾਮ ਨਹੀਂ ਉਥੇ ਕਲਾ ਕਲੇਸ਼, ਉਥੇ ਭੂਤ ਪ੍ਰੇਤ, ਉਥੇ ਮਾੜੀਆਂ ਸ਼ਕਤੀਆਂ, ਉਥੇ ਦੁੱਖ ਰੋਗ ਵਿਘਨ ਵਿਨਾਸ਼ਨ ਸਭ ਕੁਝ ਹੋ ਜਾਂਦਾ। ਤੇ ਜਿੱਥੇ ਸਿਮਰਨ ਆ ਜਾਂਦਾ ਉੱਥੇ ਸੁੱਖ ਸ਼ਾਂਤੀ ਸਬਰ ਸੰਤੋਖ ਆ ਜਾਂਦਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਸੱਚੇ ਪਾਤਸ਼ਾਹ ਗੁਰੂ ਗਰੀਬ ਨਿਵਾਜ ਸਭ ਕੁਝ ਕਰਨ ਦੇ ਸਮਰੱਥ ਹਨ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ ਦੀ ਕਿਰਪਾ ਸਦਕਾ ਕੱਲ੍ਹ ਖਾਲਸਾ ਜੀ ਆਪਾਂ ਵੀਰ ਦਾ ਜਿਹੜਾ ਘਰ ਸਮਰਾ ਆਪਣੇ ਸ਼ਾਹਪੁਰ ਜਾਜਨ ਜਿਹਦੀ ਵੀਡੀਓ ਪਾਈ ਸੀ, ਜਿਨ੍ਹਾਂ ਦੇ ਘਰ ਨੂੰ ਰਸਤਾ ਵੀ ਨਹੀਂ ਜਾਂਦਾ, ਉਹ ਘਰ ਦੀਆਂ ਨੀਹਾਂ ਪੱਟ ਕੇ ਅਰਦਾਸ ਬੇਨਤੀ ਕਰਕੇ ਕੰਮ ਸ਼ੁਰੂ ਕਰਵਾ ਦਿੱਤਾ ਸੀ। ਗੁਰੂ ਸਾਹਿਬ ਦੀ ਕਿਰਪਾ ਵਰਤੀ, ਮਿਹਰ ਹੋਈ, ਉਹ ਕਾਰਜ ਸਫਲਾ ਹੋਇਆ। ਜੇ ਕੋਈ ਸੇਵਾ ਕਰਨੀ ਚਾਹੁੰਦਾ, ਦਾਸ ਕੋਲੇ ਅਜੇ ਖਾਲਸਾ ਜੀ ਕੋਲ ਇੱਕ ਦੋ ਜਾਣਿਆਂ ਨੇ ਸੇਵਾ ਜਿਹੜੀ ਮੈਨੂੰ ਯਾਦ ਹੈ, ਜਿਹੜੀ ਮੈਂ ਲਿਖ ਲਈ ਹੈ, ਜਿਹੜੀ ਮੈਂ ਨਹੀਂ ਲਿਖੀ ਉਹ ਮੈਂ ਨਹੀਂ ਕਹਿ ਸਕਦਾ। ਜਿਹੜੀ ਮੈਂ ਲਿਖ ਲਈ ਆ ਤੇ ਮੇਰੇ ਕੋਲੇ ਸਿਰਫ ਖਾਲਸਾ ਜੀ ਹਾਲੇ ਤੱਕ 8,000 ਰੁਪਈਆ ਆਇਆ। ਤੇ ਜੇ ਆਪਾਂ ਜਿਹੜੇ ਦਸਵੰਧ ਕੱਢਦੇ ਨੇ, ਜੇ ਉਹ ਗੁਰਮੁਖ ਸੇਵਾ ਕੱਢਣਗੇ ਤੇ ਫਿਰ ਹੀ ਖਾਲਸਾ ਜੀ ਕਾਰਜ ਸਫਲਾ ਹੋਵੇਗਾ। ਦਾਸ ਕੋਲੇ ਅੱਗੇ ਇੱਕ ਘਰ ਹੋਰ ਆ ਗਿਆ ਤੇ ਤਿੰਨ ਘਰ ਆਏ ਹੋਏ, ਚਾਰ ਘਰ ਆਏ ਹੋਏ ਆ ਜਿਹੜੇ ਬਣਾਉਣੇ ਆ, ਪਰ ਜੇ ਸੇਵਾ ਆਵੇਗੀ ਫਿਰ ਬਣਨਗੇ, ਨਹੀਂ ਤੇ ਫਿਰ ਖਾਲਸਾ ਜੀ ਦਾਸ ਇੰਨੇ ਜੋਗਾ ਨਹੀਂ। ਤੇ ਕਰਨ ਕਰਾਉਣ ਵਾਲਾ ਦਾਤਾ ਹੈ, ਮੈਨੂੰ ਭਰੋਸਾ ਹੈ ਮਹਾਰਾਜ ਤੇ, ਸੱਚੇ ਪਾਤਸ਼ਾਹ ਆਪ ਹੀ ਕਲਾ ਵਰਤਾਉਣਗੇ, ਕਿਉਂਕਿ ਸੇਵਾ ਉਹਨਾਂ ਦੀ ਹੈ ਤੇ ਉਹਨਾਂ ਨੇ ਲੈ ਲੈਣੀ ਹੈ। ਮੇਰਾ ਫਰਜ਼ ਹੈ ਸੰਗਤ ਅੱਗੇ ਬੇਨਤੀ ਕਰਨਾ, ਤੇ ਜੇ ਕੋਈ ਸੇਵਾ ਕਰਨੀ ਚਾਹੁੰਦਾ ਤੇ ਜ਼ਰੂਰ ਕਰਿਓ, ਕਿਉਂਕਿ ਕਿਸੇ ਗਰੀਬ ਦਾ ਖਾਲਸਾ ਜੀ ਘਰ ਬਣ ਜਾਣਾ ਬਹੁਤ ਵੱਡਾ ਸੁੱਖ ਹੈ, ਬਹੁਤ ਵੱਡਾ ਪੁੰਨ ਹੈ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਬੜੀ ਮੇਰੇ 'ਤੇ ਕਿਰਪਾ ਕੀਤੀ, ਮੈਨੂੰ ਸੁੱਖ ਬਖਸ਼ੇ ਹਨ। ਇਹ ਵੀਰ ਖਾਲਸਾ ਜੀ, ਵੀਰ ਦੱਸਦਾ ਕਿ ਮੇਰਾ ਨਾ ਜਿੱਦਾਂ ਸੰਸਾਰ ਵਿੱਚ ਰਹਿੰਦਿਆਂ ਖਾਲਸਾ ਜੀ ਤੇ ਹਰ ਇੱਕ ਬੰਦੇ ਦਾ ਆਪੋ ਆਪਣਾ ਔਰਾ ਹੁੰਦਾ, ਆਪੋ ਆਪਣਾ ਖਾਲਸਾ ਜੀ ਰਹਿਣ ਸਹਿਣ ਹੁੰਦਾ। ਇਹ ਵੀਰ ਕਾਲਜ ਪੜ੍ਹਦਾ ਸੀ ਤੇ ਕੋਈ ਕੁੜੀ ਸੀ ਖਾਲਸਾ ਜੀ, ਉਹਦੇ ਨਾਲ ਇਹਨੂੰ ਪ੍ਰੇਮ ਹੋ ਗਿਆ।
ਇਹਦੀ ਦੱਸਣ ਮੁਤਾਬਕ ਉਹ ਜੋ ਦੱਸਦਾ ਕਿ ਮੇਰਾ ਉਹਦੇ ਨਾਲ ਪ੍ਰੇਮ ਬਣ ਗਿਆ। ਚਲੋ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਘਰੋਂ ਅਸੀਂ ਚੰਗੇ ਸਾਂ, ਸਹਿੰਦੇ ਸਾਂ, ਅਤੇ ਉਹ ਕੁੜੀ ਜਿਹੜੀ ਸੀ ਖਾਲਸਾ ਜੀ, ਉਹ ਵੀ ਪਰਿਵਾਰ ਚੋਂ ਚੰਗੀ ਸੀ, ਚੰਗੇ ਪਰਿਵਾਰ ਚੋਂ ਵਿੱਚੋਂ ਸੀਗੀ। ਅਤੇ ਚਲੋ ਉੱਥੇ ਪ੍ਰੇਮ ਬਣ ਗਿਆ ਅਤੇ ਕਾਫੀ ਮਹਾਰਾਜ ਦੀ ਕਿਰਪਾ ਸਦਕਾ 6-7 ਸਾਲ ਇਹਨਾਂ ਸਟੱਡੀ ਕੀਤੀ, ਇਕੱਠੇ ਰਹੇ। ਅਤੇ ਇਹਨਾਂ ਦਾ ਖਾਲਸਾ ਜੀ ਜਦੋਂ ਘਰ ਇੱਕ ਦੂਜੇ ਨਾਲ ਰਿਸ਼ਤਾ ਕਰਨਾ ਸੀ, ਘਰੇ ਪਤਾ ਸੀ ਸਾਰਿਆਂ ਨੂੰ, ਅਤੇ ਜਦੋਂ ਇਹਨਾਂ ਨੇ ਇਹ ਕਿਹਾ ਸੀ ਜਦੋਂ ਇਹ ਪੜ੍ਹਾਈ ਕਰ ਲੈਣਗੇ ਦੋਵੇਂ ਜਣੇ, ਉਦੋਂ ਉਹਨਾਂ ਨਾਲ ਵਿਆਹ ਕਰਾਂਗੇ। ਅਤੇ ਖਾਲਸਾ ਜੀ ਜਿਸ ਵੇਲੇ ਸਮਾਂ ਆਇਆ ਕਿ ਹੁਣ ਰਿਸ਼ਤਾ ਹੋਣਾ, ਉਸ ਵੇਲੇ ਕੁੜੀ ਨੇ ਨਾਂਹ ਕਰ ਦਿੱਤੀ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ, ਵੀ ਮੈਂ ਕਿਸੇ ਹੋਰ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਹੁਣ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ, ਵੈਸੇ ਤਾਂ ਖਾਲਸਾ ਜੀ ਇਹੋ ਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ, ਮਹਾਰਾਜ ਦੇ ਚਰਨੀਂ ਲੱਗਣਾ ਚਾਹੀਦਾ, ਕਿਉਂਕਿ ਰੱਬ ਵਰਗਾ ਪ੍ਰੇਮ ਜੇ ਸਾਨੂੰ ਜਿਹੜਾ ਅਸਲੀ ਪ੍ਰੇਮ ਦੀ ਜਿਹਦੀ ਭੁੱਖ ਵਾ ਨਾ ਸੰਸਾਰ ਨੂੰ, ਜਿਹਦੀ ਭੁੱਖ ਵਾ ਖਾਲਸਾ ਜੀ ਆਤਮਾ ਨੂੰ, ਉਹ ਰੱਬ ਨਾਲ ਹੀ ਹੁੰਦਾ, ਉਹ ਕਿਸੇ ਨਾਲ ਨਹੀਂ ਹੁੰਦਾ। ਉਹ ਪ੍ਰੇਮ ਰੱਬ ਨਾਲ ਹੀ ਪਾਇਆ ਨਿਭਦਾ ਹੈ, ਉੱਦਾਂ ਨਹੀਂ ਨਿਭਦਾ। ਬਾਕੀ ਤੇ ਖਾਲਸਾ ਜੀ ਜਿਸਮਾਨੀ ਹੈ ਸਾਰਾ ਕੁਛ, ਅਤੇ ਜੇ ਅਸੀਂ ਰੱਬ ਨਾਲ ਪ੍ਰੇਮ ਕਰਦੇ ਹਾਂ ਤੇ ਰੱਬ ਜੀ ਸਾਨੂੰ ਦੁੱਗਣਾ ਚੌਗੁਣਾ ਪ੍ਰੇਮ ਕਰਦੇ ਆ। ਅਤੇ ਇਸ ਕਰਕੇ ਰੱਬ ਜੀ ਨਾਲ ਪ੍ਰੇਮ ਕਰਨਾ ਚਾਹੀਦਾ, ਮਹਾਰਾਜ ਕਿਰਪਾ ਕਰਨ। ਪਰ ਸੰਸਾਰੀ ਜੀਵ ਹਾਂ, ਕਈ ਕੁਛ ਹੋ ਜਾਂਦਾ। ਜਦੋਂ ਖਾਲਸਾ ਜੀ ਉਹ ਕੁੜੀ ਨੇ ਨਾਂਹ ਕਰ ਦਿੱਤੀ ਨਾ, ਇਹਨਾਂ ਦਾ ਪਰਿਵਾਰ, ਮੁੰਡੇ ਵਾਲਿਆਂ ਦਾ ਪਰਿਵਾਰ ਉਹਨਾਂ ਦੇ ਘਰ ਗਿਆ ਸੀ ਅਤੇ ਉੱਥੇ ਉਹਨਾਂ ਨੇ ਉਹ ਆਪਸ 'ਚ ਖੁਸ਼ ਸੀਗੇ ਵੀ ਚਲੋ ਇੰਨੇ ਚਿਰ ਦਾ ਰਿਸ਼ਤਾ ਜੁੜਿਆ ਅਤੇ ਹੁਣ ਵਿਆਹ ਕਰ ਦਿੰਦੇ ਹਾਂ। ਅਤੇ ਪਰ ਖਾਲਸਾ ਜੀ ਕੁੜੀ ਨੇ ਸਾਰਿਆਂ ਸਾਹਮਣੇ ਖਲੋ ਕੇ ਕਹਿ ਦਿੱਤਾ ਵੀ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਣਾ। ਅਤੇ ਵੀਰ ਜਿੱਥੋਂ ਤੱਕ ਮੇਰੀ ਉਹਨਾਂ ਨਾਲ ਗੱਲ ਹੋਈ ਆ ਵੀ ਵੀਰ ਬੜੀ ਮਹਾਰਾਜ ਦੀ ਕਿਰਪਾ ਵਾਲਾ, ਹੁਣ ਤਾਂ ਚਲੋ ਆਨੰਦ ਕਾਰਜ ਉਹਦਾ ਹੋ ਗਿਆ, ਬੜੀ ਮਹਾਰਾਜ ਦੀ ਕਿਰਪਾ ਵਾਲਾ, ਵੀ ਕੋਈ ਇੱਦਾਂ ਦਾ ਨਹੀਂ ਵੀ ਕੋਈ ਮਾੜੇ ਕੰਮ ਕਰਨ ਵਾਲਾ ਹੋਵੇ ਵੀ ਤਾਂ ਉਹ ਕੁੜੀ ਨੇ ਕਿਹਾ ਹੋਵੇ। ਅਤੇ ਫਿਰ ਖਾਲਸਾ ਜੀ ਇਵੇਂ ਕਾਰਜ ਬਣਿਆ, ਵੀਰ ਜਿਹੜਾ ਸੀ ਇਹ ਗੱਲ ਸੁਣ ਕੇ ਡਿਪਰੈਸ਼ਨ 'ਚ ਚਲਾ ਗਿਆ ਬਹੁਤ ਜ਼ਿਆਦਾ। ਨਾ ਕੁਝ ਖਾਣਾ ਪੀਣਾ, ਨਾ ਕਿਸੇ ਨਾਲ ਬੋਲਣਾ, ਕਮਰੇ ਵਿੱਚ ਬੰਦ ਰਹਿਣਾ, ਇਕੱਲੇ ਨੇ ਗੱਲਾਂ ਕਰੀ ਜਾਣੀਆਂ। ਡਾਕਟਰਾਂ ਤੱਕ ਚਲੇ ਗਏ ਖਾਲਸਾ ਜੀ, ਇੱਥੋਂ ਤੱਕ ਪਰਿਵਾਰ ਨੂੰ ਲੱਗਣ ਲੱਗ ਪਿਆ ਵੀ ਮੁੰਡਾ ਪਾਗਲ ਹੋ ਗਿਆ। ਬਹੁਤ ਉਸ ਪਰਿਵਾਰ ਦੇ ਕਹਿੰਦੇ ਮਿੰਨਤਾਂ ਤਰਲੇ ਕੀਤੇ। ਉਹਦਾ ਬਾਪੂ ਜਿਹੜਾ ਸੀ ਉਹ ਮੰਨਦਾ ਸੀ, ਮਾਂ ਵੀ ਮੰਨਦੀ ਸੀ, ਪਰ ਉਹ ਕੁੜੀ ਨਹੀਂ ਸੀ ਮੰਨਦੀ। ਉਹ ਕਹਿੰਦੀ ਸੀ ਵੀ ਮੈਂ ਇੱਥੇ ਵਿਆਹ ਹੀ ਨਹੀਂ ਕਰਾਉਣਾ। ਵਾਹਿਗੁਰੂ ਜਾਣੇ ਕੀ ਕਹਾਣੀ ਬਣੀ, ਕਿਵੇਂ ਹੋਇਆ। ਅਤੇ ਖਾਲਸਾ ਜੀ ਗੁਰੂ ਸਾਹਿਬ ਦੀ ਕਿਰਪਾ ਮਹਾਰਾਜ ਦੀ ਵਰਤੀ। ਅਤੇ ਇਹ ਜਿਹੜਾ ਵੀਰ ਸੀ ਖਾਲਸਾ ਜੀ, ਇਹ ਕਹਿੰਦੇ ਪਾਗਲਖਾਨੇ ਤੱਕ ਇਹਦਾ ਕੰਮ ਵਧਿਆ ਸੀ ਵੀ ਪਾਗਲਖਾਨੇ ਤੱਕ ਇਹਨੂੰ ਖੜਿਆ, ਇੰਨਾ ਜ਼ਿਆਦਾ ਡਿਪਰੈਸ਼ਨ ਵਿੱਚ ਚਲਾ ਗਿਆ, ਆਪਣੀਆਂ ਗੱਲਾਂ ਕਰੀ ਜਾਂਦਾ ਸੀ, ਅਵਲੀਆਂ ਟਵਲੀਆਂ ਮਾਰਨ ਲੱਗ ਪਿਆ, ਪਤਾ ਨਾ ਲੱਗਣਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਆਪਣੇ ਪਿਓ ਨੂੰ ਕਹੀ ਜਾਂਦਾ ਸੀ ਤੂੰ ਮੇਰਾ ਭਰਾ ਆ। ਇੱਦਾਂ ਦੀ ਖਾਲਸਾ ਜੀ ਸਿਚੁਏਸ਼ਨ ਬੰਦੇ ਦੀ ਹੋ ਗਈ। ਵੇਖੋ ਇੱਕ ਚਿੰਤਾ ਏਡੀ ਮਾੜੀ ਹੈ ਖਾਲਸਾ ਜੀ, ਬੰਦੇ ਨੂੰ ਖਾ ਜਾਂਦੀ। ਕਹਿੰਦੇ ਜਦੋਂ ਬਹੁਤ ਮਾੜੀ ਹਾਲਤ ਹੋ ਗਈ ਤੇ ਵੀਰ ਦੱਸਦਾ, ਕਹਿੰਦੇ ਮੇਰੀ ਮਾਤਾ ਸ਼ਹੀਦਾਂ ਸਾਹਿਬ ਪਹਿਲਾਂ ਵੀ ਜਾਂਦੀ ਹੁੰਦੀ ਸੀ। ਕਹਿੰਦੀ ਉਹਨੇ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਵੀ ਮੇਰਾ ਪੁੱਤ ਜਿਹੜਾ ਵਾ ਉਹ ਮਹਾਰਾਜ ਠੀਕ ਹੋ ਜਾਵੇ।
ਤੇ ਕਹਿੰਦੇ ਉਹ ਵੀਰ ਦੱਸਦਾ, ਕਹਿੰਦਾ ਮੇਰੀ ਮਾਤਾ ਨੇ ਮੇਰੇ ਵਾਸਤੇ ਚੁਪਹਿਰੇ ਕੱਟੇ, ਬਾਣੀ ਪੜ੍ਹਨੀ, 1 ਵਜੇ ਉਹਨੇ ਜਾਗਣਾ, 1:30 ਵਜੇ ਉਹਨੇ ਚੌਂਕੜਾ ਮਾਰ ਕੇ ਬਾਣੀ ਪੜ੍ਹਨ ਲੱਗ ਪੈਣਾ, ਜਲ ਰੱਖ ਕੇ 4-5 ਵਜੇ ਤੱਕ ਬਾਣੀ ਪੜ੍ਹਨੀ, ਜਾਪ ਕਰਨਾ, ਫਿਰ ਉਹ ਜਲ ਮੈਨੂੰ ਛਕਾਉਣਾ, ਮੇਰੇ ਸਿਰ ਵਿੱਚ ਪਾਉਣਾ। ਤੇ ਮਹੀਨੇ ਡੇਢ ਮਹੀਨਾ ਲੱਗਾ, ਮੈਂ ਹੌਲੀ ਹੌਲੀ ਠੀਕ ਹੋਣ ਲੱਗ ਪਿਆ। ਮੈਂ ਬੋਲਣਾ ਚਾਲਣਾ ਗਲਤ ਮਲਤ ਜਿਹੜਾ ਬੋਲਦਾ ਸਾਂ ਸਹੀ ਹੋ ਗਿਆ, ਪਰ ਰਹਿੰਦਾ ਗੁੰਮਸੁੰਮ ਹੀ ਸਾਂ। ਕਹਿੰਦੇ ਬਾਅਦ ਵਿੱਚ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮੇਰੀ ਮਾਤਾ ਨੇ 1.25 ਲੱਖ ਮੂਲ ਮੰਤਰ, ਇਹ ਵੀ ਖਾਲਸਾ ਜੀ ਮਾਤਾ ਨੂੰ ਸ਼ਹੀਦਾਂ ਸਾਹਿਬ ਕਿਸੇ ਨੇ ਦੱਸਿਆ ਸੀ ਵੀ ਤੁਸੀਂ 1.25 ਲੱਖ ਮੂਲ ਮੰਤਰ ਪੜ੍ਹੋ, ਭੁਜੰਗੀ ਤੁਹਾਡਾ ਠੀਕ ਹੋ ਜਾਏਗਾ। ਤੇ ਖਾਲਸਾ ਜੀ ਉੱਥੋਂ ਸੰਗਤ ਵਿੱਚੋਂ ਕਿਸੇ ਨੇ ਦੱਸਿਆ ਸੀ, ਮਾਤਾ ਵੀਰ ਕਹਿੰਦਾ ਮੇਰੀ ਮਾਤਾ ਕਹਿੰਦੀ ਆ ਵੀ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਦੱਸਿਆ। ਕਹਿੰਦੇ ਮੈਂ ਘਰੇ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਨਾ ਮਾਤਾ ਜੀ ਨੇ ਤੇ 1.25 ਲੱਖ ਮੂਲ ਮੰਤਰ ਖਾਲਸਾ ਜੀ ਕਰਨਾ ਸ਼ੁਰੂ ਕਰ ਦਿੱਤਾ। ਉਹ ਜਲ ਤੇ ਪੜ੍ਹਨਾ, ਕਾਊਂਟ ਕਰ ਲੈਣਾ, ਫਿਰ ਉਹ ਜਲ ਛਕਾ ਦੇਣਾ। ਮਹਾਰਾਜ ਦੀ ਕਿਰਪਾ ਵਰਤੀ ਖਾਲਸਾ ਜੀ, ਮਾਤਾ 15 ਮਾਲਾ ਰੋਜ਼ ਕਰਦੀ ਸੀ ਮੂਲ ਮੰਤਰ ਦੀਆਂ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਾਤਾ ਦੱਸਦੇ ਆ ਵੀ 60-70 ਹਜ਼ਾਰ ਮੂਲ ਮੰਤਰ ਜਿਹੜਾ ਉਹ ਹੋ ਗਿਆ ਸੀਗਾ। ਤੇ ਮਹਾਰਾਜ ਦੀ ਕਿਰਪਾ ਵਰਤੀ। ਇਹ ਵੀਰ ਕਹਿੰਦਾ ਵੀ ਮੈਨੂੰ ਨਹੀਂ ਇਹ ਗੱਲ ਦਾ ਪਤਾ, 60-70 ਹਜ਼ਾਰ ਮੂਲ ਮੰਤਰ ਮਾਤਾ ਨੇ ਕਰ ਲਿਆ ਸੀ ਤੇ ਮੈਂ ਕਮਰੇ ਚੋਂ ਬਾਹਰ ਨਿਕਲਣ ਲੱਗ ਪਿਆ ਸਾਂ, ਆਪਣੇ ਮਾਂ ਪਿਓ ਦੇ ਕੋਲ ਬੈਠਣ ਲੱਗ ਪਿਆ ਸਾਂ। ਕਹਿੰਦੇ ਉਸ ਤੋਂ ਬਾਅਦ ਮੈਨੂੰ ਚੰਗਾ ਲੱਗਣਾ ਮਾਂ ਪਿਓ ਕੋਲੇ ਬੈਠ ਕੇ ਆਪਣਾ ਦੁੱਖ ਫਰੋਲਣਾ। ਤੇ ਕਹਿੰਦਾ ਉਸ ਤੋਂ ਬਾਅਦ ਮੇਰੀ ਮਾਤਾ ਮੈਨੂੰ ਸ਼ਹੀਦਾਂ ਸਾਹਿਬ ਪਹਿਲੀ ਵਾਰ ਲੈ ਕੇ ਗਈ। ਮੈਂ ਇੱਦਾਂ, ਉਹ ਪਹਿਲਾਂ ਵੀ ਮੈਂ ਜਾਂਦਾ ਸਾਂ, ਪਰ ਜਦੋਂ ਮੈਂ ਇੱਦਾਂ ਹੋਇਆ ਸੀ ਉਸ ਤੋਂ ਬਾਅਦ ਪਹਿਲੀ ਵਾਰੀ ਗਿਆ। ਕਹਿੰਦਾ ਜਦੋਂ ਮੈਂ ਸ਼ਹੀਦਾਂ ਸਾਹਿਬ ਗਿਆ ਨਾ ਤੇ ਮੇਰੇ ਅੰਦਰ ਪਤਾ ਨਹੀਂ ਵਾਹਿਗੁਰੂ ਜੀ ਵੱਲੋਂ ਕੀ ਖੇਡ ਵਰਤੀ, ਮੈਂ ਬਹੁਤ ਰੋਇਆ ਉੱਥੇ, ਬਹੁਤ ਜ਼ਿਆਦਾ ਬੈਰਾਗ ਆਇਆ ਬੜਾ। ਕਹਿੰਦਾ ਮੈਂ ਰੋਇਆ ਤੇ ਉਹ ਰੋਣ ਦੇ ਨਾਲ ਮੇਰੇ ਅੰਦਰੋਂ ਸਾਰਾ ਹੀ ਦੁੱਖ ਜਿਹੜਾ ਸੀ ਉਹ ਬਾਹਰ ਨਿਕਲ ਗਿਆ। ਤੇ ਗੁਰੂ ਸਾਹਿਬ ਦੀ ਕਿਰਪਾ ਵਰਤੀ, ਮੇਰੇ ਹਿਰਦੇ ਵਿੱਚ ਰੱਬ ਨਾਲ ਪ੍ਰੇਮ ਬਣ ਗਿਆ, ਬਾਬਾ ਦੀਪ ਸਿੰਘ ਸਾਹਿਬ ਨਾਲ ਪ੍ਰੇਮ ਬਣ ਗਿਆ। ਵੀਰ ਕਹਿੰਦਾ ਮੈਂ ਰੋਜ਼ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਜਾਣਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਚਲ ਜਾਣਾ, ਸੇਵਾ ਕਰਦੇ ਰਹਿਣਾ, ਮਨ ਮੇਰਾ ਲੱਗਾ ਰਹਿਣਾ। ਘਰੇ ਆ ਕੇ ਮੈਂ ਮਾਂ ਬਾਪ ਕੋਲੇ ਬੈਠਣ ਲੱਗ ਪਿਆ। ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਮੇਰੇ 'ਤੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮੇਰੇ ਮਨ ਵਿੱਚ ਜਿਹੜੀ ਖੇਡ ਸੀ, ਦੁੱਖ ਕਰਕੇ ਹੀ ਕੁਝ ਹੋਇਆ ਸੀ ਨਾ, ਉਹ ਦੁੱਖ ਹੀ ਕੱਢ ਕੇ ਬਾਹਰ ਮਾਰਿਆ। ਇਹ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਜਿਹੜਾ ਅੰਦਰੋਂ ਮੇਰੀ ਸੋਚਣ ਸ਼ਕਤੀ ਉਹਨਾਂ ਨੇ ਖਤਮ ਹੋ ਗਈ ਸੀ, ਉਹ ਸੋਚ ਸੋਚ ਕੇ ਗੱਲ ਕਹਿੰਦਾ ਅੰਦਰੋਂ ਖਤਮ ਕਰਤੀ। ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਲਾ ਵਰਤਾਈ। ਕਹਿੰਦੇ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਵੀ ਚੁਪਹਿਰਿਆਂ 'ਚ ਜਾਣ ਲੱਗ ਪਿਆ, ਬਾਣੀ ਪੜ੍ਹਨ ਲੱਗ ਪਿਆ। ਹੁਣ ਖਾਲਸਾ ਜੀ ਵੀਰ ਦਾ ਵੈਸੇ ਤਾਂ 2 ਸਾਲ ਹੋ ਗਏ ਵਿਆਹ ਹੋਏ ਨੂੰ, ਤੇ ਵੀਰ ਦੱਸਦਾ ਫਿਰ ਕਹਿੰਦਾ ਮੇਰੇ ਮਨ ਵਿੱਚ ਕੋਈ ਚਿੰਤਾ ਝੋਰਾ ਨਹੀਂ, ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਰਹੀ, ਸਾਰੀਆਂ ਗੱਲਾਂ ਖਤਮ ਹੋ ਗਈਆਂ। ਬਾਬਾ ਦੀਪ ਸਿੰਘ ਸਾਹਿਬ ਨਾਲ ਮੇਰਾ ਪ੍ਰੇਮ ਬਣ ਗਿਆ ਤੇ ਮੈਂ ਆਪਣੇ ਪਰਿਵਾਰ ਕੋਲ ਵੀ ਬਹਿਣ ਲੱਗ ਪਿਆ। ਜਿੱਥੇ ਮੇਰੇ ਡਾਕਟਰਾਂ ਨੇ ਇਹ ਕਹਿ ਦਿੱਤਾ ਸੀ ਮੇਰੀ ਮਾਤਾ ਨੂੰ ਵੀ ਇਹ ਪਾਗਲ ਹੋ ਗਿਆ, ਇਹਨੂੰ ਤੁਸੀਂ ਦਾਖਲ ਕਰਾ ਦਿਓ, ਪਰ ਮੇਰੀ ਮਾਂ ਨੇ ਕਿਹਾ ਵੀ ਨਹੀਂ ਮੇਰਾ ਪੋਤਾ, ਮੈਂ ਇੱਦਾਂ ਦਾਖਲ ਨਹੀਂ ਕਰਾਉਣਾ। ਖਾਲਸਾ ਜੀ ਪਾਗਲਖਾਨੇ ਤੱਕ ਦਾਖਲ ਹੋਣ ਤੱਕ ਵੀਰ ਗਿਆ, ਪਰ ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਕਹਿੰਦਾ ਕਿਰਪਾ ਮੇਰੇ 'ਤੇ ਕੀਤੀ, ਮੈਂ ਬਿਲਕੁਲ ਸਹੀ ਹੋ ਗਿਆ, ਬਿਲਕੁਲ ਚੜ੍ਹਦੀ ਕਲਾ ਵਿੱਚ ਹੋ ਗਿਆ। ਫਿਰ ਖਾਲਸਾ ਜੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਕਰਦਿਆਂ ਹੀ ਇਹ ਦੋਵੇਂ ਮਾਂ ਪੁੱਤ ਜਾਂਦੇ ਸੀ।
ਸੇਵਾ ਕਰਦਿਆਂ ਖਾਲਸਾ ਜੀ ਉੱਥੋਂ ਹੀ ਇਹਨਾਂ ਨੂੰ ਸ਼ਹੀਦਾਂ ਸਾਹਿਬੋਂ ਹੀ ਰਿਸ਼ਤਾ ਵੀਰ ਦਾ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ ਫਿਰ ਵਿਆਹ ਵੀ ਹੋ ਗਿਆ, ਆਨੰਦ ਕਾਰਜ ਵੀ ਹੋ ਗਏ। ਸੱਚੇ ਪਾਤਸ਼ਾਹ ਨੇ, ਉਹ ਵੀਰ ਦੱਸਦਾ ਕਿ ਮੇਰੇ ਅੰਦਰ ਬਾਬਾ ਜੀ ਇੱਥੋਂ ਤੱਕ ਮੇਰੀ ਸਿਚੁਏਸ਼ਨ ਚਲ ਗਈ ਸੀਗੀ ਕਿ ਮੈਂ ਪਾਗਲ ਹੋ ਗਿਆ ਸਾਂ। ਮੈਨੂੰ ਡਾਕਟਰਾਂ ਨੇ ਕਹਿ ਦਿੱਤਾ ਸੀ ਵੀ ਇਹ ਪਾਗਲ ਹੋ ਗਿਆ, ਵੀ ਇਹਨੂੰ ਤੁਸੀਂ ਇੱਥੇ ਛੱਡ ਜਾਓ। ਤੇ ਪਰ ਬਾਬਾ ਦੀਪ ਸਿੰਘ ਸਾਹਿਬ ਨੇ ਮੇਰੀ ਬਾਂਹ ਫੜ ਕੇ ਮੈਨੂੰ ਉਹ ਜਿਹੜਾ ਨਰਕ ਸੀ ਉਹਦੇ ਵਿੱਚੋਂ ਕੱਢਿਆ। ਮੈਂ ਇੱਕ ਵਾਰ ਆ ਖੂਹ 'ਚ ਡਿੱਗ ਪਿਆ ਸਾਂ, ਮੇਰੇ ਕੋਲ ਉੱਥੋਂ ਨਿਕਲਿਆ ਨਹੀਂ ਸੀ ਜਾਣਾ, ਜੇ ਮੇਰੀ ਮਾਤਾ ਮੇਰੇ ਲਈ ਜਾਪ ਨਾ ਕਰਦੀ ਮੈਂ ਸ਼ਹੀਦਾਂ ਸਾਹਿਬ ਨਾ ਜਾਂਦਾ। ਏਡੀ ਬਾਬਾ ਦੀਪ ਸਿੰਘ ਸਾਹਿਬ ਨੇ ਖਾਲਸਾ ਜੀ ਕਲਾ ਵਰਤਾਈ। ਇਹ ਅੱਜ ਦੀ ਹੱਡ ਬੀਤੀ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਬਹੁਤ ਕੁਝ ਕਰ ਸਕਦੇ ਆ, ਪਰ ਆਪਾਂ ਸ਼ਰਧਾ ਭਾਵਨਾ ਰੱਖੀਏ, ਫਿਰ ਖਾਲਸਾ ਜੀ ਸਾਡੇ ਸਾਰੇ ਜਿਹੜੇ ਮੋਰਚੇ ਆ ਉਹ ਫਤਿਹ ਹੋਣਗੇ, ਸੁੱਖ ਵਰਤੂਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ ਕੇ ਨਿਵਾਜਣ, ਸੁੱਖ ਹੋਵੇ ਮਹਾਰਾਜ ਸਾਰਿਆਂ ਦੇ ਹਿਰਦੇ ਵਿੱਚ ਵਸੇ। ਆਪਾਂ ਨਾਮ ਬਾਣੀ ਨਾਲ ਜੁੜੀਏ, ਗੁਰੂ ਨਾਨਕ ਸਾਹਿਬ ਦੀਆਂ ਖੁਸ਼ੀਆਂ ਲਈਏ। ਜੇ ਕੋਈ ਚਾਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪੁਰਬ ਤੇ ਮੈਨੂੰ ਖੁਸ਼ੀਆਂ ਮਿਲਣ, ਫਿਰ ਖਾਲਸਾ ਜੀ ਕੱਲ੍ਹ ਨੂੰ ਦਰਸ਼ਨ ਮੇਲੇ ਕਰਕੇ ਨਾ ਅਰਦਾਸ ਕਰਿਓ ਕਿ ਮਹਾਰਾਜ ਤੁਹਾਡੇ ਆਉਣ ਵਾਲੇ ਅਗਲੇ ਸਾਲ ਦਾ ਜਿਹੜਾ ਗੁਰਪੁਰਬ ਹੈ, ਜਦੋਂ ਪ੍ਰਕਾਸ਼ ਦਿਹਾੜਾ ਤੁਹਾਡਾ ਅਗਲੇ ਸਾਲ ਮਨਾਵਾਂਗੇ, ਉਦੋਂ ਤੱਕ ਮੈਂ ਇੱਕ ਸਹਿਜ ਪਾਠ ਕਰੂੰ, ਜਾਂ ਖਾਲਸਾ ਜੀ 1.25 ਲੱਖ ਮੂਲ ਮੰਤਰ ਰੱਖ ਲਓ, ਜਾਂ 1.25 ਲੱਖ ਜਪਜੀ ਸਾਹਿਬ ਰੱਖ ਲਓ, ਜਿੰਨੀ ਕਿਸੇ ਦੀ ਕੋਈ ਸ਼ਰਧਾ ਹੈ ਸਾਲ ਵਿੱਚ ਉਹ ਵਕਬਾ ਰੱਖ ਲਓ, ਗੁਰੂ ਨਾਨਕ ਸਾਹਿਬ ਫਿਰ ਕਿਰਪਾ ਰੱਖਣਗੇ। ਉਹ ਸਾਰਾ ਸਾਲ ਤੁਹਾਡੀ ਚੜ੍ਹਦੀ ਕਲਾ ਹੋਵੇਗੀ, ਮਹਾਰਾਜ ਰੱਖਿਆ ਕਰਨਗੇ। ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ, ਮਹਾਰਾਜ ਮਿਹਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।